ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਇਹਦੇ ਨੇੜੇ ਮਲੂਕਾ, ਮੱਲਾ, ਬਾਜਾਖਾਨਾ, ਨਿੌਰ ਆਸ-ਪਾਸ ਦੇ ਮੈਂ ਤੁਹਾਨੂੰ ਸਾਰੇ ਜਿਹੜੇ ਪਿੰਡ ਆ ਉਹ ਦੱਸਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਹੀ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਵੀਡੀਓ ਇੱਥੇ ਵੀ ਭਾਵੇਂ ਆਪਾਂ ਹਫਤੇ ਦੀਆਂ ਦੋ ਤਿੰਨ ਬਣਾ ਲਈਏ, ਪਰ ਜਦੋਂ ਕੋਈ ਵੀ ਭਰਾ ਵਪਾਰ ਕਰਦਾ ਤਾਂ ਉਹਦੇ ਲਿੰਕ ਵੀ ਬਣ ਜਾਂਦੇ, ਜਿਹਦੇ ਕਰਕੇ ਗਾਹਕ ਵੈਸੇ ਵੀ ਰੂਟੀਨ 'ਚ ਆਉਂਦਾ ਰਹਿੰਦਾ। ਸੱਤ ਨਾਗ ਅੱਜ ਦਿਖਾਉਣੇ ਆ, ਚਾਰ ਤੁਸੀਂ ਗੱਭਣ ਇਸ ਸਾਈਡ ਤੇ ਦੇਖ ਲਏ ਆ, ਬਾਕੀ ਜਿਹੜੇ ਤਿੰਨ ਨਾਗ ਇੱਧਰ ਖੜੇ ਇਹਨਾਂ ਚੋਂ ਦੋ ਗਾਵਾਂ ਸੂਈਆਂ ਸਵਾਈਆਂ ਵੀ ਆ। ਸੋ ਟੋਟਲ ਨਾਗ ਇਸ ਵੀਡੀਓ 'ਚ ਤੁਹਾਨੂੰ ਸੱਤ ਦਿਖਾਉਣੇ ਆ, ਲਾਸਟ ਤੱਕ ਵੀਡੀਓ ਦੇਖਿਓ। ਜਿਹੜਾ ਵੀ ਪਸ਼ੂ ਖਰੀਦਣਾ ਉਹਦੀ ਤਸੱਲੀ ਕਰਨ ਦਾ ਹੱਕ ਹੈ, ਤਾਂ ਜ਼ਰੂਰ ਤਸੱਲੀ ਕਰਕੇ ਲਿਜਾਇਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਉਹ ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰਦੇ ਹਾਂ। ਗੱਗੂ ਬਾਈ, ਸਤਿ ਗੱਗੂ, ਅੱਜ ਸੱਤ ਨਾਗ ਆ।
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਗਾਂ ਬਾਈ, ਕਿੰਨੇ ਦਿਨ ਲਊ, ਕਿੰਨਵਾਂ ਸੂਆ?
ਇਹ ਪਹਿਲਾ ਸੂਆ ਜੀ।
ਅੱਛਾ।
ਇਹਦਾ ਮੰਨ ਕੇ ਚਲੋ ਦਿਨਾਂ ਮੁਤਾਬਕ ਤਾਂ ਹਫਤਾ ਹੀ ਬਾਕੀ ਆ।
ਠੀਕ ਹੈ।
ਬਾਕੀ ਬਾਈ ਆਪਣੇ ਕੋਈ ਲਿਖਤੀ ਰੂਪ 'ਚ ਤਾਂ ਹੁੰਦੇ ਨੇ ਹਨਾ, ਸਾਰੀਆਂ ਵਹਿੜਾਂ ਦੇ ਮੰਨ ਕੇ ਚੱਲੋ ਪੰਜ ਸੱਤ ਦਿਨ ਸਾਰੀਆਂ ਕੱਢ ਦੀਆਂ ਆਪਣੀਆਂ ਜਿੰਨੀਆਂ ਵਹਿੜਾਂ ਹੈਗੀਆਂ।
ਅੰਦਾਜ਼ਾ ਹਫਤੇ ਵਿੱਚ?
ਹਾਂਜੀ ਹਾਂਜੀ, ਹਫਤੇ ਤੱਕ ਸਾਰੀਆਂ ਤਿਆਰ ਹੋ ਜਾਣਗੀਆਂ ਜੀ।
ਕੀ ਰੇਟ ਰਹੂਗਾ ਪਹਿਲੇ ਨੰਬਰ?
ਰੇਟ ਇਹਦਾ ਜੀ ਇੱਕ ਲੱਖ ਪੰਜ ਹਜ਼ਾਰ ਰੁਪਿਆ ਵੱਛੀ ਦਾ, ਪਰ ਪਹਿਲੇ ਸੂਏ ਬਹੁਤ ਜ਼ਿਆਦਾ ਸੋਹਣਾ ਦੁੱਧ ਪਾ ਦੂਗੀ ਵੱਛੀ, ਹਜੇ ਢਿੱਲੀ ਢੁੱਲੀ ਬਹੁਤ ਜ਼ਿਆਦਾ ਪਈ ਹੈ।
ਤੋਰ। ਸੋ ਦੋਸਤੋ, ਹਵਾਨਾ ਉੱਚਾ ਤੋਂ ਉੱਤੇ ਆ, ਸੋਹਣਾ ਹੈ, ਥੋੜੀ ਜਿਹੀ ਭਲੂਣ ਥੱਲੇ ਹੋਣੀ ਸ਼ੁਰੂ ਹੋ ਗਈ ਹੈ। ਪਹਿਲਣ ਵੈੜ ਹੈ, ਸੋਹਣਾ ਸਟਰਕਚਰ ਹੈ, ਇੱਕ ਲੱਖ ਤੇ ਪੰਜ ਹਜ਼ਾਰ ਰੇਟ ਹੈ।
ਬਾਕੀ ਬਾਈ ਜਿੱਦਾਂ ਸਵੈਲਿੰਗ ਚੱਕ ਗਈ ਵੱਛੀ ਨੇ, ਜਮਾਂ ਕੰਫੈਕਟ ਆਰਡਰ ਤਿਆਰ ਕਰ ਲੈਣਾ ਹੈ।
ਸੋ ਚੰਗੀ ਵੈੜ ਹੈ, ਸੋ ਰੇਟ ਵੀ ਠੀਕ ਹੈ, ਇੱਕ ਲੱਖ ਤੇ ਪੰਜ ਹਜ਼ਾਰ ਡਿਮਾਂਡ ਹੈ, ਮਾਨਤਾਨ ਹੋ ਜਾਊਗਾ ਵਿੱਚੋਂ। ਬਾਕੀ ਤੁਸੀਂ ਆ ਕੇ ਦੇਖ ਲਓ ਜੀ, ਚੰਗਾ ਸਟਰਕਚਰ ਦਿਸਦਾ। ਕਮਾਲ ਆ ਗੱਗੂ ਬਾਈ ਇੱਥੋਂ। ਥਣ ਹੱਥੀਂ ਚੁਆਈ ਵਾਲਾ ਕੱਢੂਗੀ, ਬਿੱਥੀ ਥਣਾਂ ਦੇ ਵਿੱਚ ਫੁੱਲ ਹੈ, ਹਵਾਨਾ ਵੀਡੀਓ 'ਚ ਦਿਸ ਹੀ ਰਿਹਾ ਇਸ ਟਾਈਮ। ਇਹਦਾ ਰੇਟ ਇੱਕ ਲੱਖ ਤੇ ਪੰਜ ਹਜ਼ਾਰ ਹੈ, ਕੁਛ ਹੋਊਗਾ ਮੌਕੇ ਤੇ ਮਾਨਤਾਨ ਇਹਦੇ ਵਿੱਚੋਂ।
ਬਾਕੀ ਪਹਿਲੇ ਸੂਏ ਦੇ ਵਿੱਚ ਬਾਈ ਫਾਰਮ ਵਾਲੀ ਵਧੀਆ ਚੰਗਾ ਦੁੱਧ ਪਾ ਦੂਗੀ।
ਸੋ ਇਹ ਪਹਿਲਣ ਵੈੜ ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਇੱਕ ਹੋਰ ਸੋਹਣੀ ਵੈੜ ਖੜੀ ਹੈ, ਤਿਆਰੀ ਸੋਹਣੀ ਹੈ ਇਹਦੀ ਵੀ, ਘੱਟ ਵਾਲਾ ਹਵਾਨਾ ਹੈ। ਕਿਉਂਕਿ ਦੋ ਨੰਬਰ ਤੇ ਜਿਹੜੀ ਬਈ ਇਹ
ਇਹ ਵੀ ਬਈ ਪਹਿਲਾ ਸੂਆ, ਇਹ ਚਾਰ ਦੰਦ ਦਾ ਮੂੰਹ ਜੀ।
ਠੀਕ ਹੈ।
ਹਾਂਜੀ ਬਾਈ।
ਕਿੰਨਾ ਚਿਰ ਲੈ ਜੂ ਹਜੇ ਅੰਦਰ?
ਦੇਣੇ ਬਾਈ ਲੈ ਜੂਗੀ ਅੱਠ ਸੱਤ ਹਜੇ ਖੁੱਲੇ ਡੁੱਲੇ।
ਇਹਦਾ ਰੇਟ ਬਈ?
ਰੇਟ ਦਾ ਬਾਅਦ ਲੈਣ ਦੇਣ ਵਾਲਾ ਪਚਾਨਵੇਂ ਹਜ਼ਾਰ ਰੁਪਿਆ ਬਾਈ।
ਖੋਲੀ। ਸੋ ਰੇਟ ਪਚਾਨਵੇਂ ਹਜ਼ਾਰ ਆ ਦੋਸਤੋ, ਬਹੁਤਾ ਘਟਣਾ ਨਹੀਂਗਾ, ਫਿਕਸ ਜਾਂ ਮੰਨ ਲਓ, ਥੋੜਾ ਬਹੁਤਾ ਫਰਕ ਪੈ ਜਾਊਗਾ। ਚਾਰ ਦੰਦ ਦਾ ਸੂਆ ਇਹਦਾ ਵੀ ਪਹਿਲਾ, ਹਜੇ ਹਫਤਾ ਲੈਂਦੀ ਹੈ ਵੀ ਸੂਣ ਚ। ਇਹਦਾ ਹਵਾਨਾ ਵੀ ਘੱਟ ਵਾਲਾ ਹੈ, ਦੂਜੀ ਨਾਲੋਂ ਥੋੜੇ ਦਿਨੇ ਵੱਧ ਲੈ ਸਕਦੀ ਹੈ ਸੂਣ ਚ। ਬਾਕੀ ਤਿਆਰੀ ਸੋਹਣੀ ਆ, ਅੱਜ ਦੇ ਟਾਈਮ 'ਚ ਵੀ ਸੋਹਣੀ ਹੈ, ਪਰ ਹਜੇ ਜੋ ਨੇੜ ਆਊਗੀ ਉਦੋਂ ਚੰਗੀ ਬਣ ਜੂਗੀ। ਲਿਆ ਬਈ। ਸੋ ਇਹ ਚਾਰ ਦੰਦ ਦਾ ਦੋਸਤੋ ਪਹਿਲਣ ਵੈੜ, ਥਣ ਇਹਦਾ ਵੀ ਪੂਰਾ ਹੱਥੀ ਚੁਆਈ ਵਾਲਾ ਰਹੂਗਾ।
ਸੋ ਦੋ ਪਹਿਲਣ ਵਹਿੜਾਂ ਤੁਹਾਨੂੰ ਦਿਖਾਤੀਆਂ।
ਆਜਾ ਪੁੱਤ,
ਦੋ ਲੱਖ ਰੁਪਏ ਜੋੜੇ ਦੀ ਡਿਮਾਂਡ ਹੈ, ਇੱਕ ਦਾ ਇੱਕ ਲੱਖ ਪੰਜ ਹਜ਼ਾਰ ਤੇ ਦੂਜੀ ਦਾ ਰੇਟ ਪਚਾਨਵੇਂ ਹਜ਼ਾਰ ਹੈ।
ਹਾਂ।
ਇਕੱਠੀਆਂ ਖਰੀਦ ਲਓਗੇ ਤਾਂ ਵੱਧ ਮਾਣ ਤਾਣ ਬਾਈ ਕਰ ਦੂਗਾ, ਕੱਲੀ ਕੱਲੀ ਖਰੀਦਣੀ ਹੋਈ ਤਾਂ ਵੀ ਭਾਅ।
ਬਾਕੀ ਬਾਈ ਜਿੱਦੇ ਤਿਆਰ ਹੋ ਗਈ ਉਹਦੇ ਵੈੜ ਦੱਸੂਗੀ।
ਇਹਦੇ ਨਾਲ ਜਿਹੜੀ ਵੈੜ ਖੜੀ ਹੈ ਬਾਈ?
ਇਹ ਬਾਈ ਹੁਣੇ ਲਈ, ਆਪਣੇ ਪਿੰਡੋਂ ਹੀ ਲਈ ਆ ਜੀ ਇਹ।
ਠੀਕ ਹੈ।
ਇਹ ਦੰਦੋਂ ਤਾਂ ਨਹੀਂ ਬਾਈ ਦੇਖੀ, ਮੈਂ ਤੁਹਾਨੂੰ ਕਹਿਦਾ।
ਹਾਂ,
ਤੇ ਦੂਜਾ ਸੂਆ ਵੀਰੇ ਇਹ।
ਠੀਕ ਹੈ। ਕਿੰਨਾ ਇਹਦਾ ਰੇਟ ਕੀ ਰਹੂਗਾ?
ਇਹਦੇ ਉਨੱਤੀ ਤਰੀਕ ਨੂੰ ਦਿਨ ਪੂਰੇ ਆ ਬਾਈ। ਰੇਟ ਉਹਦਾ ਅਠਾਸੀ ਹਜ਼ਾਰ ਰੁਪਏ ਜੀ।
ਖੋਲੀ। ਰੇਟ ਅਠਾਸੀ ਹਜ਼ਾਰ ਆ, ਉਨੱਤੀ ਤਰੀਕ ਨੂੰ ਦਿਨ ਪੂਰੇ ਆ ਤੇ ਅੱਜ ਵੀਹ ਤਰੀਕ ਨੂੰ ਵੀਡੀਓ ਬਣ ਰਹੀ ਹੈ। ਨੌ ਦਿਨ ਪਏ ਆ, ਸੂਆ ਦੂਜਾ। ਪਿੰਡੋਂ ਬਾਈ ਕਹਿੰਦਾ ਲਈ ਹੈ ਤੇ ਅੱਜ ਹੀ ਖਰੀਦੀ ਹੈ। ਥੋੜੇ ਜਿਹੇ ਪਿਛਲੇ ਪੈਰ ਖੁਰ ਜਿਹੜੇ ਉਹ ਵਧੇ ਵੇ ਆ, ਨਹੁੰ ਬਣਾਉਣ ਵਾਲੇ ਆ। ਬਾਕੀ ਜਿਹੜਾ ਵੀਰ ਖਰੀਦੂਗਾ ਉਹ ਸੂਣ ਤੋਂ ਬਾਅਦ ਚ ਇਹਦੇ ਜਿਹੜੇ ਉਹ ਨਹੁੰ ਬਣਵਾ ਲੂਗਾ।
ਬਰੀਡ ਬਰੂਡ ਬਹੁਤ ਆ ਵੈੜ ਦੀ ਬਾਈ, ਬਾਕੀ ਥੱਲੋਂ ਵੀ ਚੰਗੀ ਭਰੂਗੀ।
ਉਹ ਢਾਂਚਾ ਤੁਸੀਂ ਦੇਖ ਲਿਆ, ਅਠਾਸੀ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ।
ਆ ਜਾ ਆ ਜਾ
ਤੁਰਦੀ ਦਾ ਸਟਰਕਚਰ ਪ੍ਰੋਪਰ ਦਿਸਦਾ ਤਾਂ ਤੁਸੀਂ ਇਹਨੂੰ ਦੇਖ ਸਕਦੇ ਹੋ ਦੁਬਾਰਾ ਫੇਰ, ਤੇ ਬਾਕੀ ਆ ਕੇ ਪਾਸ ਤੁਸੀਂ ਕਰ ਲਓਗੇ।
ਆ ਜਾ।
ਹਵਾਨਾ ਫਿਕਸ ਜਿਹਾ ਹੀ ਕੱਢੂਗੀ ਜਿੰਨਾ ਵੀ ਤਿਆਰ ਕਰੂ, ਹਜੇ ਨੌ ਦਿਨ ਬਾਕੀ ਹੈ ਦਿਨ ਪੂਰੇ ਹੋਣ 'ਚ। ਜਿਹੜਾ ਵੀਰ ਖਰੀਦੇ ਜ਼ਰੂਰ ਧਿਆਨ 'ਚ ਰੱਖਿਓ, ਖੁਰ ਬਣਾਉਣ ਵਾਲੇ ਆ ਤੇ ਜ਼ਰੂਰ ਬਣਾਇਓ, ਕਿਉਂਕਿ ਇਹਨਾਂ ਨਾਲ ਪੈਰਾਂ ਦੀ ਸ਼ੇਪ ਵਿਗੜ ਜਾਂਦੀ।
ਬਾਕੀ ਬਾਈ ਆਪਣੇ ਕੋਲ ਇੱਕ ਅੱਧਾ ਦਿਨ ਖੜੀ ਰਹਿੰਦੀ, ਆਪਾਂ ਬਣਵਾ ਵੀ ਦੇਣੇ ਸੀ।
ਠੀਕ।
ਸਪੇਸ ਸਪੂਸ ਬਹੁਤ ਆ ਵੈੜ ਦੇ, ਸੋਹਣਾ ਦੁੱਧ ਪਾ ਦੂਗੀ ਬਾਈ।
ਇਹਦੇ ਨਾਲ ਇੱਕ ਵੱਛੀ ਜਿਹੜੀ ਖੜੀ ਹੈ।
ਇਹ ਬਾਈ ਖੀਰੀ ਮੰਨ ਲਓ, ਦੋਂਦੀ ਮੰਨ ਲਓ, ਦੋ ਦੇ ਦੰਦ ਸਿੱਟੇ ਆ ਵੱਛੀ ਨੇ ਹਜੇ।
ਠੀਕ ਹੈ।
ਹਾਂਜੀ ਬਾਈ, ਇਹ ਰਮਾਡਾ ਦੀ ਆਪ ਆ ਬਾਈ।
ਕਿੰਨਾ ਚਿਰ ਲੈ? ਹੂੰ,
ਇਹਦੇ ਦੱਸਣ ਮੁਤਾਬਕ ਅਠਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਰੇਟ ਦਾ ਇੱਕ ਲੱਖ ਤੇ ਬਾਈ ਸਤਾਰਾਂ ਹਜ਼ਾਰ ਰੁਪਏ।
ਤੋਰੀ ਇੱਕ ਲੱਖ ਤੇ ਸਤਾਰਾਂ ਹਜ਼ਾਰ। ਦੋ ਵਾਲੇ ਦੰਦ ਚੱਕਣੇ ਸ਼ੁਰੂ ਕੀਤੇ ਆ। ਪਹਿਲਣ ਵੈੜ ਹੈ, ਸੋਹਣਾ ਕੱਦ ਹੈ, ਚੰਗੀ ਲੰਬੀ ਬਰੀਡ ਕੁਆਲਿਟੀ ਇਹਦੀ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਲੈਣੀ ਹੈ। ਥਣ ਪੂਰਾ ਮੋਟਾ ਹੈ, ਹੱਥੀਂ ਚਵਾਈ ਵਾਲਾ ਹੈ। ਇਹਦੇ ਵੀ ਦਿਨ ਹਜੇ ਸੱਤ ਅੱਠ ਪਏ ਆ ਸੂਣ ਦੇ ਵਿੱਚ। ਇਹ ਖੈਰ ਇੰਨੇ ਦਿਨ ਇਹਨੂੰ ਲੈ ਵੀ ਜਾਣੇ ਚਾਹੀਦੇ। ਹਵਾਨਾ ਪੂਰਾ ਭਰ ਕੇ ਪਸ਼ੂ ਸੂੰਦਾ, ਹਜੇ ਢਿੱਲਾਂ ਕਾਫੀ ਹੈ। ਹਵਾਨਾ ਇਹਦਾ ਅੱਗੋਂ ਕਾਫੀ ਸ਼ੁਰੂ ਹੁੰਦਾ ਤੇ ਪਿਛਾਂਹ ਤੱਕ ਆਉਂਦਾ, ਮਤਲਬ ਉਸ ਤਰੀਕੇ ਦਾ ਹਵਾਨਾ ਹੈ।
ਇਹ ਨਾ ਬੈੜ ਖੁੱਲੀ ਆਈ ਸੀ, ਥੋੜਾ ਜਿਹਾ ਜੀਦਾ ਕਰ ਗਈ ਬਈ, ਪੱਠੇ ਪੁੱਠੇ ਘੱਟ ਖਾਦੇ ਆ ਵੈੜ ਨੇ, ਤੇ ਜੋਬਨ ਜਾਮਣ ਬਹੁਤ ਆ ਵੱਛੀ ਤੇ।
ਅੱਛਾ, ਸੋਹਣੀ ਵੈੜ ਹੈ, ਇੱਕ ਲੱਖ ਤੇ ਸਤਾਰਾਂ ਹਜ਼ਾਰ ਰੇਟ ਹੈ। ਲੰਬਾਈ ਚੰਗੀ ਹੈ ਦੋਸਤੋ, ਪੇਟ ਦਾ ਆਕਾਰ ਦੇਖ ਲਓ ਤੁਸੀਂ, ਬਾਕੀ ਜੋ ਢਾਂਚਾ ਉਹ ਤੁਸੀਂ ਦੇਖ ਹੀ ਲੈਣਾ।
ਬਾਕੀ ਦੰਦ ਦਿਖਾਉਣੇ, ਦਿਖਾ ਵੀ ਦਿੰਨੇ ਆ ਬਈ।
ਦੋਂਦ ਵਾਲੇ ਦੰਦ ਚੱਕ ਰਹੀ ਹੈ।
ਉੱਥੇ ਉੱਥੇ ਬੰਨ ਕੇ ਦਿਖਾ ਦਈਏ।
ਓਕੇ, ਦੰਦਾਂ ਦੀ ਤਾਂ ਆਪਣੀ ਗਾਰੰਟੀ ਹੋ ਬਾਈ ਯਾਰ, ਕੋਈ ਮਰਜ਼ੀ ਬੰਦਾ ਹੈ।
ਬਸ ਸਹੀ, ਕੋਈ ਗੱਲ ਨਹੀਂ। ਸੋ ਦੰਦਾਂ ਦੀ ਦੋਸਤੋ ਗਰੰਟੀ ਹੈ। ਲੈ ਚੱਲ ਬਾਈ। ਇਹਦਾ ਰੇਟ ਇੱਕ ਲੱਖ ਸਤਾਰਾਂ ਹਜ਼ਾਰ।
ਆਜੋ ਪੁੱਤ।
ਦੋ ਵੈੜਾਂ, ਤਿੰਨ ਇੱਧਰ ਦੋਸਤੋ ਹੋਰ ਹੈਗੀਆਂ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਇਹਨਾਂ ਚੋਂ ਆਪਾਂ ਪਹਿਲਾਂ ਗੱਭਣ ਦੇਖ ਲਾਂਗੇ ਕਿਹੜੀ ਹੈ। ਗੱਗੂ, ਜਿਹੜੀਆਂ ਇੱਧਰ ਖੜੀਆਂ ਇਹਨਾਂ ਚੋਂ ਇਹ ਗੱਭਣ ਹੈ?
ਹਾਂਜੀ ਬਾਈ।
ਕਿੰਨਵਾਂ ਸੂਆ ਸੂਊਗੀ?
ਬਾਈ ਮਾਲਕਾਂ ਨੇ ਤਾਂ ਦੂਜਾ ਦੱਸੀ, ਦੰਦੋਂ ਬਾਹਰ ਭਾਵੇਂ ਤੀਜੇ ਮੰਨ ਲਓ।
ਕਿੰਨੇ ਦਿਨ ਲੈ ਜੂਗੀ?
ਦੇਣੇ ਤੇ ਬਾਰਾਂ ਤੇਰਾਂ ਪਏ ਆ ਬਾਈ, ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੋਇਆ ਇਹਦਾ।
ਰੇਟ ਕੀ ਰਹੂਗਾ ਇਹਦਾ?
ਰੇਟ ਤਾਂ ਬਈ ਲੈਣ ਦੇਣ ਇੱਕ ਲੱਖ ਪੰਜ ਹਜ਼ਾਰ ਰੁਪਏ ਦੇ ਦਾਂਗੇ।
ਖੋਲੀ। ਹਜੇ ਦਿਨ ਪਏ ਆ ਸੂਣ ਚ। ਥਣ ਇਹਦਾ ਵੀ ਹੱਥੀਂ ਚੁਆਈ ਵਾਲਾ, ਸੂਆ ਇਹਦਾ ਤੀਜਾ। ਚੰਗੀ ਤਿਆਰ ਹੋਊਗੀ, ਢਾਂਚਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ।
ਹਾਂਜੀ ਪੁੱਤ।
ਇਹਦਾ ਵੀ ਰੇਟ ਇੱਕ ਲੱਖ ਤੇ ਪੰਜ ਹਜ਼ਾਰ। ਮੋੜ ਲਾ ਬਾਈ।
ਬਾਕੀ ਸਪੇਸ ਸਪੂਸ ਬਹੁਤ ਆ ਵੈੜ ਦੇ, ਬਣੂਗੀ ਬਹੁਤ ਚੰਗੀ ਬਾਈ ਥੱਲੇ।
ਥਣ ਸੋਹਣੇ ਆ ਦੋਸਤੋ, ਹਵਾਨਾ ਵੀ ਚੰਗਾ ਹੈ, ਯਾਨੀ ਫਿਕਸ ਜਿਹਾ ਹੀ ਰੱਖੂਗੀ। ਅਜੇ ਤਿਆਰ ਹੋਣਾ ਤਾਂ ਪੂਰਾ ਭਰ ਜੂਗੀ ਹਵਾਨਾ।
ਹਾਂਜੀ ਪੁੱਤ।
ਪੰਜ ਨੰਬਰ ਉੱਤੇ ਤੁਹਾਨੂੰ ਇਹ ਦਿਖਾ ਰਹੇ ਆ। ਇਹ ਤੋਂ ਬਾਅਦ ਚ ਦੋ ਗਾਵਾਂ ਜਿਹੜੀਆਂ ਸੂਈਆਂ ਵੀਆਂ, ਇੱਕ ਦਾ ਬੱਚਾ ਵੱਛਾ ਤੇ ਉਹਦੇ ਨਾੜੂਆ ਨਾਲ ਹੈ। ਜਿਹੜੀ ਛੇ ਨੰਬਰ ਤੇ ਗਾਂ ਦਿਖਾ ਰਹੇ ਆ ਬਈ, ਇਹਨਾਂ ਦੇ ਵਿਚਾਲੇ ਖੜੀ।
ਇਹ ਬਾਈ ਦੂਜਾ ਸੂਆ ਬਾਈ, ਤੇ ਬੱਚੇ ਦਾ ਨਾੜੂਆ ਨਾਲ ਹੀ, ਅੱਠ ਦਸ ਦਿਨ ਹੋ ਗਏ ਸੂਈ ਨੂੰ, ਤੇ ਦੁੱਧ ਇਹਦੇ ਥੱਲੇ ਸੋਲਾਂ ਕਿਲੋ ਦੁੱਧ ਹੋਊ ਬਾਈ ਇਸ ਟਾਈਮ ਜੀ।
ਹੂੰ, ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹੂਗਾ?
ਰੇਟ ਦਾ ਪਝੱਤਰ ਹਜ਼ਾਰ ਰੁਪਇਆ ਬਾਈ।
ਤੋਰੀ। ਨੌ ਦਿਨਾਂ ਦੀ ਸੂਈ ਦੋਸਤੋ, ਸੋਲਾਂ ਕਿਲੋ ਦੁੱਧ ਹੈਗਾ, ਪਝੱਤਰ ਹਜ਼ਾਰ ਰੇਟ ਹੈ।
ਦੁੱਧ ਬਾਈ ਕੋਈ ਮਰਜ਼ੀ ਭਰਾ ਲੈ ਜੇ, ਮੰਨ ਕੇ ਵੀਹ ਤੋਂ ਬਾਹਰ ਦੇ ਦੂ। ਬੈਡ ਦੀ ਸਟਾਰਟਿੰਗ ਬਹੁਤ ਚੰਗੀ ਸੀ, ਥੋੜਾ ਜਿਹਾ ਨਾ ਇਹਨੂੰ ਮੋਕ ਲੱਗ ਗਈ ਸੀ ਬਾਈ।
ਹੂੰ, ਅੱਛਾ,
ਹਾਂ, ਉਹਦਾ ਕਰਕੇ ਥੋੜੀ ਜਿਹੀ ਬੈਕ ਮੁੜਿਆਈ ਸੀ, ਤੇ ਦੁੱਧ ਦੱਧ ਨੂੰ ਬਹੁਤ ਖਰੀ ਆ।
ਠੀਕ ਹੈ।
ਜੇ ਮਸ਼ੀਨ ਵਾਲਾ ਬੰਦਾ ਲੈ ਜੇ ਫਿਰ ਉਦੋਂ ਵੀ ਵੱਧ ਦੁੱਧ ਕੱਢ ਦੂ। ਪਹਿਲੇ ਸੇ ਮਸ਼ੀਨ ਤੇ ਚੋਈ ਹੋਈ ਆ ਬਾਈ ਇਹ।
ਅੱਛਾ, ਪਝੱਤਰ ਹਜ਼ਾਰ ਰੇਟ ਹੈ ਦੋਸਤੋ, ਸੋਲਾਂ ਕਿਲੋ ਦੁੱਧ, ਦੋ ਟਾਈਮ ਚੋ ਲਿਓ ਭਾਵੇਂ, ਇੱਥੇ ਹਾਜ਼ਰ ਹੈ। ਹਵਾਨਾ ਫਿਕਸ ਜਿਹਾ ਹੀ ਹੈ ਇਹਦਾ। ਬਾਕੀ ਥਣ ਹੱਥੀਂ ਚੁਆਈ ਵਾਲੇ ਵੀ ਹੈ, ਬਲੈਕ ਰੰਗ ਦੇ ਥਣ ਹੈ। ਮਸ਼ੀਨੀ ਚੁਆਈ ਤੋਂ ਆਈ ਹੈ। ਜੇ ਕੋਈ ਭਰਾ ਮਸ਼ੀਨ ਨਾਲ ਮਿਲਕਿੰਗ ਕਰਦਾ, ਬਾਈ ਕਹਿੰਦਾ ਵੀ ਦੁੱਧ ਇਹ ਵੱਧ ਦੇਊਗੀ ਮਸ਼ੀਨ ਨਾਲ। ਇਹਦੇ ਨਾਲ ਇਹ ਵਾਈਟ ਰੰਗ ਦਾ ਵੱਛਾ ਹੈ। ਇੱਕ ਹੋਰ ਵੈੜ ਜਿਹੜੀ ਉਹ ਸੂਈ ਵੀ ਹੈ ਬਾਈ ਕੋਲ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਲਾਸਟ ਉੱਤੇ ਸੱਤ ਨੰਬਰ ਤੇ। ਗੱਗੂ, ਇਹ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਬਾਈ?
ਇਹਦਾ ਬਾਈ ਯਾਰ ਮੰਨ ਕੇ ਚਲੋ ਵੱਛੀ ਨਾਲ ਆ, ਆਪਾਂ ਨੂੰ ਤਾਂ ਵੀਹ ਦਿਨ ਕਹੇ ਅਠਾਰਾਂ, ਭਾਵੇਂ ਬੱਚਾ ਨਾਲ ਹੀ ਵੱਧ ਮੰਨ ਲਿਆ ਅਗਲਾ।
ਹਾਂ, ਠੀਕ ਹੈ।
ਤੇ ਫਾਰਮ ਦੇ ਵਿੱਚੋਂ ਲਈ ਆ, ਵੀਡੀਓ ਕਾਲ ਆ ਬਾਈ, ਰਾਤ ਹੀ ਆਈ ਆ, ਥੋੜਾ ਜਿਹਾ ਨਾ ਜੀ ਦਾ ਕਰ ਗਈ।
ਹੂੰ,
ਉੱਨੀ ਕਿਲੋ ਦੁੱਧ ਸੀ ਬਾਈ ਫਾਰਮ ਦੇ ਵਿੱਚ, ਤੇ ਆਪਣੇ ਕੋਲ ਤੋਂ ਸੁਬਾਹ ਦੁੱਧ ਥੋੜਾ ਜਿਹਾ ਘਟਾ ਗਈ, ਭਾਵੇਂ ਬੰਦਾ ਸੌਦਾ ਕਰ ਲੇ ਤੇ ਆਪਾਂ ਦੁੱਧ ਚਵਾ ਕੇ ਵੀ ਦੇ ਦਾਂਗੇ।
ਠੀਕ ਹੈ। ਹੂੰ, ਠੀਕ ਹੈ। ਰੇਟ ਕੀ ਰਹਿਣਾ ਇਹਦਾ?
ਰੇਟ ਦਾ ਬਸ ਬਾਈ ਲੈਣ ਦੇਣ ਜਾਂ ਬਿਆਸੀ ਹਜ਼ਾਰ ਦੀ ਵੈੜ ਦੇ ਦਾਂਗੇ। ਇੱਕ ਬੰਦਾ ਕਹਿੰਦਾ ਵੀ ਖਣੀ ਹੋਈ ਆ, ਸਾਰਾ ਪ੍ਰੋਪਰ ਸਾਰਾ ਕੁਝ ਆਪਣੇ ਕੋਲ ਵੀਡੀਓ ਬਣਾ ਕੇ ਲਿਆ ਮੈਂ ਇਸੇ ਗੱਲ ਦਾ ਮਾਰਾ, ਫਾਰਮ ਦੇ ਵਿੱਚੋਂ ਲਈ ਆ।
ਠੀਕ ਹੈ, ਲਿਆ ਖੋਲ ਦੇ।
ਰੇਟ ਇਹਦਾ ਕਿੰਨਾ ਬੋਲਿਆ ਜੀ?
ਬਿਆਸੀ ਹਜ਼ਾਰ ਰੁਪਿਆ ਬਾਈ।
ਬਿਆਸੀ, ਬਿਆਸੀ ਹਜ਼ਾਰ ਰੇਟ ਆ ਦੋਸਤੋ।
ਹਾਂ ਬਾਈ।
ਸੋਹਣਾ ਢਾਂਚਾ ਹੈ। ਵੱਛੀ ਤੁਹਾਨੂੰ ਦਿਖਾ ਦੂੰਗਾ, ਵੱਛੀ ਸਾਂਭੀ ਨਹੀਂ ਗਈ ਮਤਲਬ।
ਤੇ ਚੋਣ ਚਵਾ ਦੀ ਐਡੀ ਵਧੀਆ ਉਂਗਲ ਵਰਗੀ ਧਾਰ ਮੋਟੀ ਆ ਬਾਈ, ਨਰਮ ਬਹੁਤ ਆ ਚੋਣ ਚ।
ਠੀਕ ਹੈ, ਚੰਗਾ ਢਾਂਚਾ ਹੈ ਗਾਂ ਦਾ।
ਹਾਂਜੀ, ਬਾਕੀ ਸ਼ਾਮ ਤੱਕ ਵਧੀਆ ਲੇਵਾ ਭਰ ਲੈਂਦੀ ਹੈ ਵੈੜ, ਹਜੇ ਤਾਂ ਦਿਨ ਥੋੜਾ ਹੀ ਗਿਆ ਬਾਈ।
ਗਿਆਰਾਂ ਵਜੇ ਦੋਸਤੋ ਵੀਡੀਓ ਬਣ ਰਹੀ ਹੈ, ਟਾਈਮ ਥੋੜਾ ਹੀ ਹੋਇਆ, ਤਾਂ ਹੁਣ ਦਾ ਤੁਸੀਂ ਹਵਾਨਾ ਇਹਦਾ ਦੇਖ ਹੀ ਲੈਣਾ। ਚੰਗਾ ਢਾਂਚਾ ਹੈ, ਮਤਲਬ ਆਉਣ ਵਾਲੇ ਟਾਈਮ 'ਚ ਵਧੀਆ ਬੱਚੇ ਲੈ ਸਕਦੇ ਹੋ ਤੁਸੀਂ ਚੰਗਾ ਸੀਮਨ ਲਵਾ ਕੇ। ਇਹ ਇਹਦੇ ਨਾਲ ਵੱਛੀ ਹੈ। ਦੁੱਧ ਵੈੜ ਤੋਂ ਅਗਲੇ ਸੂਏ 'ਚ ਬਹੁਤ ਸੋਹਣਾ ਤੁਸੀਂ ਲੈ ਲਓਗੇ, ਬਾਕੀ ਆ ਕੇ ਦੇਖ ਲਓ ਜੀ। ਇਹ ਨਗ ਦੋਸਤੋ ਟੋਟਲ ਸੱਤ ਸੀਗੇ ਬਾਈ ਕੋਲ, ਸੱਤ ਹੀ ਦਿਖਾਤੇ ਆ। ਹੁਣ ਇਹ ਤੋਂ ਬਾਅਦ ਤੁਹਾਡਾ ਕੰਮ ਆ ਵੀ ਤੁਸੀਂ ਤਸੱਲੀ ਕਰੋ ਜਿਹੜਾ ਪਸ਼ੂ ਖਰੀਦਣਾ ਚਾਹੁੰਦੇ ਹੋ।
ਬਾਈ ਇੱਕ ਮਾੜਾ ਜਿਹਾ ਆਪਾਂ ਵੀਡੀਓ ਦੇ ਵਿੱਚ ਚੱਲ ਬਾਹਲਾ ਫਾਲਤੂ ਦਾ ਕਦੇ ਬੋਲੇ ਨਹੀਂ, ਇੱਕ ਆਪਾਂ ਗੱਲ ਕਹਿਣੀ ਸੀ ਬਾਈ, ਹੁਣ ਜਿਹੜੀ ਚੀਜ਼ ਆਪਾਂ ਨੂੰ ਮਾਲਕਾਂ ਨੇ ਦੱਸੀ ਆਪਾਂ ਉਹੀ ਦੱਸ ਕੇ ਦਿੰਨੇ ਆ ਹਨਾ।
ਹੂੰ
ਵੀ ਐਂ ਤਾਂ ਹੈ ਨਹੀਂ ਵੀ ਆਪਾਂ ਦੂਜੇ ਸੂਏ ਨੂੰ ਚੌਥੇ ਸੂਏ ਦੱਸ ਕੇ ਦੇ ਦਾਂਗੇ ਜਾਂ ਚੌਥੇ ਨੂੰ ਦੂਜੇ ਕਹਿ ਕੇ ਦੇ ਦਾਂਗੇ।
ਸਹੀ,
ਵੀਡੀਓ ਦੇ ਵਿੱਚ ਪ੍ਰੋਪਰ ਬੰਦਾ ਦੇਖ ਕੇ ਫੇਰ ਸੌਦਾ ਕਰੇ ਬਾਈ ਹਨਾ।
ਠੀਕ ਹੈ। ਸੋ ਦੋਸਤੋ ਤੁਸੀਂ ਦੇਖ ਕੇ ਸੌਦਾ ਕਰੋ, ਫਿਰ ਆ ਕੇ ਪਸ਼ੂ ਨੂੰ ਦੇਖ ਲਓ, ਮਤਲਬ ਤਸੱਲੀ ਕਰ ਲਓ ਮਾਲਕ ਦੇ ਘਰੇ ਖੜੀ ਚੀਜ਼ ਦੀ। ਧੰਨਵਾਦ।